ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਆਪਣੇ ਨਵੇਂ ਵਲੌਗ ਦੇ ਵਿੱਚ ਸਵਾਗਤ ਹੈ। ਹੋਰ ਜੀ, ਉਮੀਦ ਆ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਚੱਲ ਪਈ ਜੀ ਅੱਜ ਫੇਰ ਜੀਰੀ ਦੀ ਟਰਾਲੀ ਲੈ ਕੇ। ਆਹ ਦੇਖੋ, ਦੋ ਟਰਾਲੀਆਂ ਨੇ, ਅੱਧ ਪਚੱਧ ਜਿਹੇ ਭਰੇ ਹੋਏ ਨੇ ਮਤਲਬ। ਕੱਲ੍ਹ ਵੱਢੇ ਨੇ ਛੇ, ਸਾਢੇ ਕੁ ਛੇ ਕਿੱਲੇ। ਬਸ ਇੱਕ ਆਹ ਟਰਾਲੀ ਆ, ਪਿਛਲੇ ਪਾਸੇ ਤੋਂ ਆਉਣੀ ਨੇ, ਚੱਲ ਅਗਲੇ ਪਾਸੋਂ ਹੈਗੀਆਂ ਨੇ, ਪਿਛਲਾ ਪਾਸਾ ਤਾਂ ਆਉਣਾ ਹੀ ਆ। ਉਹ ਪਾ ਲਈ ਸੱਠ ਦੇ ਮਗਰ ਤੇ ਇਹ ਪਾ ਲਈ ਏਸੀ ਕੈਬਨ ਦੇ ਮਗਰ। ਬਸ ਹੁਣ ਚੱਲਦੇ ਆ, ਡੈਡੀ ਚਾਹ ਪੀ ਰਹੇ ਨੇ, ਫਿਰ ਚੱਲਦੇ ਆ ਸੈਲਰ ਵੱਲ ਨੂੰ ਤੇ ਮਿਲਾਂਗੇ ਜਾ ਕੇ ਉੱਥੇ। ਪਹਿਲਾਂ ਇਹਨਾਂ ਨੂੰ ਕੱਢਦੇ ਆ, ਸੱਠ ਦਾ ਕੱਢਤਾ ਬਾਹਰ, ਹੁਣ ਇਹਨੂੰ ਕੱਢਦੇ ਆ। ਤੇ ਇੱਧਰ ਚੱਲ ਰਿਹਾ ਬਾੜੀ ਨੂੰ ਪਾਣੀ। ਦੇਖੋ ਬਾੜੀ, ਇਹ ਮੇਰਾ ਗੱਠੇ ਲਾ ਰੱਖੇ ਨੇ, ਪਰਲੇ ਪਾਸੇ ਪਤਾ ਨਹੀਂ ਕੀ ਕੀ ਲਾ ਰੱਖਿਆ, ਧਨੀਆ ਧੁਨੀਆ। ਇੱਧਰ ਖੋਲ ਰੱਖੇ ਨੇ ਆਲੂ। ਦੇਖੋ ਹਵਾ ਜੀ ਲੱਗ ਰਹੀ ਆ, ਨਾਲੇ ਦਵਾਈ ਲਾ ਦੇਣਗੇ ਹੁਣ ਉਰੇ। ਆਲੂ ਆਲੂ ਹੋਰ ਕੇ ਸ਼ੈੱਡ 'ਚ। ਚਲੋ ਜੀ, ਹੁਣ ਮਿਲਦੇ ਆ ਜਾ ਕੇ ਆਪਾਂ ਸੈਲਰ 'ਚ, ਜਾਂ ਫਿਰ ਤੁਹਾਨੂੰ ਰਸਤੇ 'ਚ ਮਿਲਾਂਗੇ ਸੱਚੋਂ। ਚਲੋ ਦੇਖੋ ਅੱਗੇ ਫਿਰ ਵਲੌਗ ਨੂੰ। ਲੋ ਜੀ, ਤੁਰ ਪਏ ਮੰਡੀ ਵੱਲ ਨੂੰ। ਮੰਡੀ 'ਚ ਦੇਖੋ, ਐ ਨੀ ਪਤਾ ਮੰਡੀ 'ਚ ਜਾਈਏ ਇਹ ਸੈਲਰ 'ਚ, ਉਹ ਹਜੇ ਟਾਈਮ ਤੇ ਪਤਾ ਲੱਗੂਗਾ। ਤੁਰ ਪਏ ਸਮਾਣੇ ਨੂੰ, ਡੈਡੀ ਅੱਗੇ ਚੱਲ ਰਹੇ ਨੇ, ਆਪਾਂ ਪਿੱਛੇ ਪਿੱਛੇ। ਬਸ ਟਰਾਲੀਆਂ ਦੋਹੇ ਊਣੇ ਨੇ, ਹੈਗਾ ਵਜਨ ਅੱਗੇ ਨੂੰ ਆ, ਉਹਦੇ ਕਰਕੇ ਟਰੈਕਟਰ ਨੂੰ ਦਾਬੂ ਹੀ ਰੱਖ ਰਹੀਆਂ ਨੇ, ਕਈ ਵਾਰ ਝੂਟੇ ਮਾਰਨ ਲੱਗ ਜਾਂਦਾ ਫਿਰ, ਨਹੀਂ ਤਾਂ ਚੱਲ ਅੱਗੇ ਜਾ ਕੇ ਤਾਂ ਲੋਟ ਹੋ ਜਾਂਦਾ ਹੁੰਦਾ, ਮਤਲਬ ਜੋ ਸਿੱਧਾ ਜਿਹਾ ਪੱਧਰ ਜਿਹਾ ਆ ਜਾਂਦਾ, ਨਹੀਂ ਤਾਂ ਉਹ ਵੀ ਅਠਾਰਾਂ ਫੁੱਟੀਆਂ ਸੜਕਾਂ ਤੁਹਾਨੂੰ ਪਤਾ ਹੀ ਆ ਵੀ ਕਿਹੋ ਜਿਹੀਆਂ ਹੁੰਦੀਆਂ ਨੇ, ਉੱਚੀਆਂ ਨੀਵੀਆਂ ਹੀ ਆ, ਕਿਤੋਂ ਉੱਚੀ ਆ ਕਿਤੋਂ ਨੀਵੀਂ ਆ। ਚਲੋ ਦੇਖੋ ਜੀ, ਮਿਲਦੇ ਆ ਜਾ ਕੇ ਆਪਾਂ ਹੁਣ ਸੈਲਰ 'ਚ, ਦੇਖੀ ਚਲੋ ਵਲੌਗ ਨੂੰ। ਲੋ ਜੀ, ਪਹੁੰਚ ਗਏ ਮੰਡੀ 'ਚ, ਕੰਡਾ ਕਰਾ ਲਿਆ ਤਾਂ ਕੱਲ੍ਹ ਨਾਲੋਂ ਤੀਹ ਤੀਹ ਕੁਇੰਟਲ ਘੱਟ ਆ ਟਰਾਲੀਆਂ ਦੇ, ਨਾਲੇ ਊਣੀਆਂ ਕਿੰਨੀਆਂ ਨੇ। ਦੇਖੋ ਜੀਰੀ ਦਾ ਕਿੰਨਾ ਫਰਕ ਪੈਂਦਾ। ਹੁਣ ਨਾਲੇ ਕੱਲ੍ਹ ਨਾਲੋਂ ਕਿੰਨੀਆਂ ਊਣੀਆਂ ਟਰਾਲੀਆਂ ਨੇ। ਇਸ ਜੇ ਮਤਲਬ ਵੀ ਆਹ ਛੱਬੀ ਜੀਰੀ ਲਾਈ ਹੈ ਵੀ ਕੱਲ੍ਹ ਆਪਣਾ ਉਤਰਿਆ ਤੀ ਇੱਕ ਸੌ, ਇੱਕ ਟਰਾਲੀ 'ਚ ਇੱਕ ਸੌ ਵੀਹ ਉਤਰੇ ਦੀ, ਇੱਕ 'ਚ ਇੱਕ ਸੌ ਪੰਦਰਾਂ ਉਤਰੇ ਦੀ।
ਜੇ ਆ ਛੱਬੀ ਹੋਵੇ, ਮਤਲਬ ਇੱਕ ਸੌ ਚਾਲੀ ਪੰਤਾਲੀ ਦੇ ਨੇੜੇ ਤੇੜੇ ਪਹੁੰਚ ਜਾਊਗੀ ਸੂਈ। ਚਲੋ ਬਾਕੀ ਦੇਖੋ ਅੱਗੇ, ਲਿਫਟ ਚੱਕੀ ਚੱਕਦੇ ਹਾਂ ਕਿ ਦੋ ਲੋਡ ਕਰਦੇ ਹਾਂ। ਚਲੋ ਦੇਖੋ ਅੱਗੇ। ਹਾਂਜੀ, ਚੱਕ ਦੀ ਲਿਫਟ ਅੱਧੀ ਕੁ ਲਾਤੀ, ਹੁਣ ਜੈਕ ਡਾਊਨ ਕਰਤੇ, ਥੋੜ੍ਹੀ ਜਿਹੀ ਰਹਿ ਗਈ ਹੁਣ ਪਿੱਛੇ ਪਿੱਠ ਜੀ, ਕਿਉਂਕਿ ਟਰੈਕਟਰ ਨਵਿਆਨ 'ਚ ਖੜਾ ਤੇ ਟਰਾਲੀ ਖੜੀ ਆ ਉੱਪਰ। ਆਪਾਂ ਚੱਲਾਂਗੇ ਫਿਰ ਘਰੇ, ਫਿਰ ਜਾ ਕੇ ਮਲਚ ਫੇਰ ਕੇ ਆਉਣਾ ਜਿਹੜਾ ਦੋ ਢਾਈ ਕਿੱਲੇ ਰਹਿੰਦੇ ਨੇ, ਉਦੋਂ ਬਾਅਦ ਫਿਰ ਆ ਸੱਠ ਵਾਲੀ ਡੈਡੀ ਖਾਲੀ ਕਰੇ ਆਉਣਗੇ। ਲੋ ਜੀ, ਆਪਾਂ ਤਾਂ ਲਾਤੀ ਟਰਾਲੀ ਤੇ ਚੱਲ ਪਏ ਘਰ ਨੂੰ। ਹੁਣ ਪਹਿਲਾਂ ਕਰਾਵਾਂਗੇ ਕੰਡਾ, ਫਿਰ ਚੱਲਾਂਗੇ ਘਰ। ਦੇਖਦੇ ਹਾਂ ਕਿੰਨਾ ਕੁ ਵਜਨ ਉਤਰਦਾ ਇਹ ਚੋਂ। ਇਹ ਤਾਂ ਅੱਧੀ ਕੁ ਵਾਂਗੂ ਇਹਦੀ ਟਰਾਲੀ, ਅੱਧੀ ਤੋਂ ਮਾੜੀ ਮੋਟੀ ਵੱਧ ਦੀ ਲਾ ਲਓ। ਦੇਖਦੇ ਹਾਂ ਕਿੰਨਾ ਕੁ ਵਜਨ ਉਤਰਦਾ। ਇਹ 'ਚ ਹੈਗੀ ਛੱਬੀ, ਮਾੜੀ ਮੋਟੀ ਵਿੱਚ ਚੌਦਾਂ ਵੀ ਹੈਗੀ ਤੀ, ਹੁਣ ਤਾਂ ਜਾਏ ਤਾਂ ਛੱਬੀ ਉਹਦੀ। ਚਲੋ ਦੇਖੋ ਫਿਰ ਕਿੰਨਾ ਵਜਨ ਉਤਰਦਾ। ਹਾਂਜੀ, ਕੰਡਾ ਵੀ ਲਿਆ ਕਰਾ ਤੇ ਚੱਲ ਪਏ ਕੰਡੇ ਤੋਂ। ਇਹ 'ਚ ਉਤਰੇ ਨੇ ਛਿਆਸੀ ਕੁਆਂਟਲ ਤੇ ਚਾਲੀ ਕਿਲੋ, ਮਤਲਬ ਵੀ ਛਿਆਸੀ ਕੁਆਂਟਲ ਚਾਲੀ ਕਿਲੋ। ਖਾਸੀ ਊਣੀ ਦੀ ਨਾ ਟਰਾਲੀ, ਮੈਂ ਜੀਰੀ ਵਧੀਆ ਭਾਰੀ ਆ ਇਹ, ਵਧੀਆ ਨਿਕਲਿਆ ਵਧੀਆ। ਚਲੋ ਬਾਕੀ ਦੇਖੋ, ਮਿਲਦੇ ਆ ਜਾ ਕੇ ਹੁਣ ਘਰੇ, ਦੇਖੀ ਚੱਲੋ ਵਲੌਗ ਨੂੰ। ਹਾਂਜੀ, ਆ ਗਏ ਤੀ ਆਪਾਂ ਖੇਤ ਪਲਾਉ ਮਾਰਨ। ਉਧਰ ਚੱਲ ਰਿਹਾ ਰੋਟਾਵੇਟਰ, ਤਾਇਆ ਜੀ ਚਲਾਉਣ ਲੱਗ ਰਹੇ ਨੇ, ਫਿਰ ਆਪਾਂ ਪਲਾਉ ਤੇ ਆ। ਪਹਿਲਾਂ ਫੇਰ ਗਏ ਤੇ ਉਧਰ ਮਲਚਰ, ਉਹਦਾ ਵਲੌਗ ਬਣਿਆ ਨਹੀਂ ਹੈਗਾ, ਉੱਧਰ ਥੋੜ੍ਹਾ ਜਿਹਾ ਰਹਿ ਗਿਆ ਜਿਹੜਾ ਦੱਸਿਆ ਸੀ ਪਹਿਲਾਂ ਵਾਲੇ ਵਲੌਗ 'ਚ, ਕੱਲ੍ਹ ਵਾਲੇ ਵਲੌਗ 'ਚ ਵੀ ਬਾਰਾਂ ਕੁ ਵਿੱਘੇ ਥਾਂ ਰਹਿੰਦਾ ਬਸ, ਉਹ ਫੇਰ ਰਹੇ ਤੇ ਤੇ ਅੱਜ ਇੱਧਰ ਚੱਲ ਰਿਹਾ ਕੰਮ। ਦੇਖੋ ਬਸ ਹੁਣ ਸੈਟਿੰਗ ਕਰਕੇ ਹਟਿਆ, ਜਿਹੜਾ ਇੱਕ ਪੁੱਠਾ ਸਿੱਧਾ ਗੇੜਾ ਲਾਉਂਦੇ ਹੁੰਦੇ ਨੇ, ਤੁਹਾਨੂੰ ਦੱਸਿਆ ਜੀ, ਉਹ ਲਾ ਕੇ ਹਟੇ ਆ। ਤੇ ਬਸ ਹੁਣ ਫਿਰ ਲੱਗਦੇ ਆ, ਹੁਣ ਚੱਲਾਂਗੇ, ਬਾਕੀ ਦੇਖੀ ਚੱਲੋ ਵਲੌਗ ਨੂੰ। ਦੇਖੋ ਜੀ, ਤਿੰਨ ਗੇੜੇ ਲਾਤੇ, ਚਲਾਉਣੇ ਇੰਨੇ ਕੰਮ ਚੱਲੀ ਜਾਂਦਾ। ਚਲੋ ਦੇਖੋ ਅੱਗੇ ਫਿਰ ਵਲੌਗ ਤੁਹਾਨੂੰ ਦਿਖਾਉਣੇ ਚੱਲਦਾ। ਦੇਖੋ ਜੀ ਚੱਲਦਾ ਦਿਖ ਰਿਹਾ, ਦੇਖੀ ਚਲੋ। ਇਹ ਆਪਣਾ ਚੱਲ ਰਿਹਾ ਪੀ ਆਰ ਵਾਲਾ ਗੇਅਰ ਹੈ ਇਹ ਆਪਣਾ, ਇਹ ਮਾੜਾ ਸਲੋ ਹੁੰਦਾ ਹੁੰਦਾ ਦੂਏ ਜਿਵੇਂ ਕੌਲਰ ਸ਼ਿਫਟ ਹੋ ਗਏ ਸਿੰਕਰੋ ਨਾਲੋਂ ਲਾ ਲਓ। ਬੀ ਥ੍ਰੀ ਚੱਲ ਰਿਹਾ ਆਮ ਟਰੈਕਟਰ ਜਿਹੜਾ ਦੂਏ ਨੇ, ਜਿਵੇਂ ਚੁਰੰਜਾ ਜ਼ੀਰੋ ਪੰਜ ਆ, ਉਹ ਬੀ ਟੂ 'ਚ ਚੱਲਦਾ, ਬੀ ਥ੍ਰੀ 'ਚ ਚੱਲਦਾ।
ਦੇਖੋ, ਇਹ ਮੈਨੂੰ ਲੱਗਦਾ ਪੰਜਾਹ ਕੁ ਚ ਪੰਜਾਹ ਕੁ ਚੱਕਰ ਡਰੋਪ ਕਰ ਰਿਹਾ ਉਹ ਪੰਜਾਹ ਕੁ ਦੇ, ਹਾਂ ਪੰਜਾਹ ਕੁ ਦੇ ਰੇਟ ਤੇ। ਮੈਨੂੰ ਲੱਗਦਾ ਸਾਢੇ ਸਤਾਰਾਂ ਸੌ ਤੇ ਛੱਡਿਆ ਸੀ, ਸਤਾਰਾਂ ਸੌ ਤੇ ਚੱਲ ਰਿਹਾ ਹੁਣ। ਬਸ ਤਾਇਆ ਜੀ ਤਾਂ ਰਹਿ ਗਏ ਦੋ ਗੇੜੇ ਆਪਣੇ ਤਾਂ ਹਜੇ ਲਾਈ ਚਾਰ ਨੇ। ਬਾਕੀ ਇਹਦਾ ਕੰਮ ਹੁਣ ਤਾਂ ਖਿੱਚਿਆ ਜਾਊਗਾ ਇਹਦਾ। ਆਪਾਂ ਟਾਈਮ ਜਿਹਾ ਨੋਟ ਕਰਕੇ ਦੇਖਿਆ ਹੋਇਆ, ਪੈਂਤੀ ਤੀਹ ਤੋਂ ਪੈਂਤੀ ਕੁ ਮਿੰਟ ਲੱਗਦੇ ਨੇ ਕਿੱਲੇ ਨੂੰ। ਦੂਏ ਨਾਲ ਖਾਸੇ ਲੱਗ ਜਾਂਦੇ ਰਿਵਰਸੀਬਲ ਨਾਲ। ਇੱਕ ਬਾਈ ਦਾ ਕਮੈਂਟ ਵੀ ਆਇਆ ਸੀ, ਪੁੱਛ ਰਿਹਾ ਸੀ, ਕਹਿੰਦਾ ਵੀ ਵੀ ਇਹ ਨਾਲ ਟਾਈਮ ਘੱਟ ਲੱਗਦਾ ਕਿ ਵੱਧ ਲੱਗਦਾ? ਹਾਂ ਵੀਰੇ, ਇਹ ਨਾਲ ਟਾਈਮ ਘੱਟ ਲੱਗਦਾ, ਬਸ ਚੱਕਰ ਹੋਰ ਕੋਈ ਨਹੀਂ ਹੈਗਾ। ਇਹਦਾ ਮੇਨ ਚੱਕਰ ਇਹ ਆ ਵੀ ਉਹ ਕਰ ਦਿੰਦਾ, ਇਹ ਵਿਚਾਲੇ ਟੋਆ ਪਾ ਦਿੰਦਾ, ਬਾਕੀ ਤਾਂ ਸਾਰਾ ਕੁਛ ਓਕੇ ਆ ਇਹ, ਬਸ ਉਹੀ ਚੱਕਰ ਆ। ਬਾਕੀ ਹੋਰ ਬਾਕੀ ਕੋਈ ਪ੍ਰੋਬਲਮ ਨਹੀਂ ਹੈਗੀ ਆ Plough ਦੀ। ਬਾਕੀ ਗਿੱਲੇ ਥਾਵੇਂ ਤਾਂ ਨਜ਼ਾਰੇ ਬਹੁਤ ਅੱਡੇ ਨਜ਼ਾਰਾ ਗਿੱਲੇ ਥਾਵੇਂ ਦਾ, ਉੱਥੇ ਤਾਂ ਕੋਈ ਚੱਕਰ ਹੀ ਨਹੀਂ ਹੈਗਾ। ਗਿੱਲੇ ਥਾਵੇਂ ਆਰਾਮ ਤੇ ਵਧੀਆ Plough ਚੱਲੀ ਜਾਂਦਾ, ਨਹੀਂ ਤਾਂ ਔਖਾ ਕਰਦਾ ਦੂਏ ਲੋਟ ਤਾਂ। ਸੁੱਕੇ 'ਚ ਸੁੱਕੇ 'ਚ ਕਈ ਵਾਰੀ ਘੱਟ ਲੱਗਦਾ, ਮਤਲਬ ਜੇ ਕੇਰਾ ਸਿਰੇ ਤੋਂ ਲੱਗ ਗਿਆ ਫਿਰ ਤਾਂ ਚੱਲੀ ਜਾਊਗਾ, ਜੇ ਆਪਾਂ ਥੋੜ੍ਹਾ ਜਿਹਾ ਅੱਗੇ ਜੇ ਰੱਖ ਦਈਏ ਫਿਰ ਵਿੱਚ ਵੜਦਾ ਹੀ ਨਹੀਂ ਹੈਗਾ Plough। ਹੁਣ ਜਿਵੇਂ ਆਪਾਂ ਨੇ ਆਹ ਸਾਈਡ ਤੋਂ ਵਾੜਿਆ, ਉੱਥੋਂ ਤੁਹਾਨੂੰ ਦਿਖਾਉਣਾ ਦੋ ਮਿੰਟ ਦੁਬਾਰਾ ਤੋਂ। ਜਿਵੇਂ ਆਹ ਲਕੀਰ ਜਿਹੀ ਨਹੀਂ ਹੈਗੀ, ਇਹ ਤਾਂ ਆਪਣਾ ਵੀ ਆਹ ਐਂਡ ਆ ਰਿਹਾ, ਆਹ ਜਗ੍ਹਾ ਜਿੱਥੇ ਅਗਲਾ ਟਾਇਰ ਦੀ ਆਹ ਆ ਉਹਨੂੰ ਆਪਾਂ ਰੱਖ ਦਈਏ Plough ਫਿਰ ਤਾਂ ਵੜ ਜਾਂਦਾ, ਨਹੀਂ ਤਾਂ ਫਿਰ ਅੱਗੇ ਔਖਾ ਕਰਦਾ ਵੜਨ ਨੂੰ। ਬਾਕੀ ਦੇਖੋ, ਦਿਖਾਉਣਾ ਤੁਹਾਨੂੰ ਹੋਰ ਅੱਗੇ ਚੱਲਦਾ ਫਿਰ। ਲੋ ਜੀ, ਆਹ ਖੇਤ ਤਾਂ ਗਿਆ ਨਿਬੜ, ਬਸ ਲਾ ਲਓ ਇੱਕ ਗੇੜਾ ਰਹਿ ਗਿਆ ਪੂਰਾ, ਇੱਕ ਗੇੜਾ, ਕਿਉਂਕਿ ਪੂਰਾ ਚੌਰਸ ਖੇਤ ਹੈ ਇਹ। ਚੱਲ ਮਾੜਾ ਮੋਟਾ ਇੱਕ ਅੱਧਾ ਦਾ ਫਰਕ ਆਉਂਦਾ ਉਹਦਾ, ਬਾਕੀ ਤਾਂ ਸਾਰਾ ਗੇੜਾ ਪੂਰਾ ਹੀ ਆ। ਬਸ ਇਹ ਤੋਂ ਬਾਅਦ ਫਿਰ ਚੱਲਾਂਗੇ ਪਰਲੇ ਉੱਧਰਲੇ ਖੇਤ 'ਚ, ਉੱਧਰ ਬਾਗੇ ਫੇਰਨ ਲੱਗ ਗਿਆ ਉੱਧਰ ਰੂਟਾਵੇਟਰ। ਬਸ ਆਪਾਂ ਵੀ ਚੱਲਦੇ ਆ ਆ ਇੱਕ ਗੇੜਾ ਲਾ ਕੇ। ਦੇਖੋ, ਇਹ ਗੇੜੇ 'ਚ ਬਸ ਆਪਾਂ ਨੇ ਜਿਹੜਾ ਉਹ ਟਾਇਰ ਨਹੀਂ ਹੈਗਾ ਪਿਛਲਾ, ਉਹਨੂੰ ਉੱਪਰਲੇ ਪਾਸੇ ਰੱਖਣਾ, ਕਿਉਂਕਿ ਜੇ ਉਹ ਥੱਲੇ ਵਗ ਗਿਆ ਲਿਫਟ ਜ਼ਿਆਦਾ ਤੇ ਜਿਹੜੇ ਪਿਛਲੇ ਪਲਾਉਣੇ ਉਹ ਤਾਂ ਉਹਦੇ ਸਹਾਰੇ ਚੱਲ ਰਹੇ ਨੇ, ਨਾਲ ਦੀ ਨਾਲ ਡੂੰਘਾ ਵਗ ਜਾਊਗਾ, ਜ਼ਿਆਦਾ ਟੋਆ ਪੱਟ ਦੂਗਾ, ਉਹਦਾ ਕੀ ਫਾਇਦਾ। ਚਲੋ ਬਾਕੀ ਦਿਖਾਵਾਂਗੇ ਤੁਹਾਨੂੰ ਉੱਧਰ ਜਾ ਕੇ। ਆਹ ਦੇਖੋ ਜੀ, ਜਿਹੜੇ ਟੋਏ ਦੀ ਮੈਂ ਗੱਲ ਕਰ ਰਿਹਾ ਵੀ ਵਿਚਾਲੇ ਟੋਆ ਪਾਉਂਦਾ, ਉਹ ਖਾਲ ਬਣਾਤੀ ਜਿਵੇਂ ਵਿਚਾਲੇ, ਕਿਉਂਕਿ ਦੋਹੇ ਪਾਸੇ ਵਾਲੇ ਡੂੰਘ ਵਿਚਾਲੇ ਆ ਕੇ ਮੇਨ ਖਾ ਜਾਂਦੇ ਨੇ। ਦੇਖ ਲਓ, ਆਹ ਟੋਆ ਬਸ, ਬਾਕੀ ਸਾਰਾ ਕੰਮ ਓਕੇ ਆ। ਜਿਹੜਾ ਵਿਚਾਲੇ ਟੋਆ ਪਾਉਂਦਾ ਇਹ ਪੱਥਾ ਪਾਉਂਦਾ, ਚੱਲ ਇਹ ਵੀ ਊਂ ਸੁਹਾਗੇ ਨਾਲ ਭਰ ਦਿੰਦੇ ਹੁੰਦੇ ਆ, ਫੇਰ ਵੀ ਵੀ ਜਿਹੜੇ ਉਹ ਨੇ ਦੂਏ ਨੇ ਰਿਵਰਸੀਬਲ, ਉਹ ਸਾਈਡ ਤੇ ਤੇ ਕੱਢ ਦਿੰਦੇ ਨੇ ਉੱਥੇ। ਚੱਲ ਰੂਟਾਵੇਟਰ ਦਾ ਗੇੜਾ ਆਪ ਹੀ ਲੋਟ ਕਰ ਦਿੰਦਾ ਹੁੰਦਾ ਸਾਈਡ ਵਾਲਾ, ਜਿਹੜੀ ਮਿੱਟੀ ਉੱਥੇ ਹੀ ਘੁੰਮੀ ਹੁੰਦੀ ਆ, ਕਿਉਂਕਿ ਉੱਥੇ ਹੀ ਫੇਰ ਡੇਗਦਾ ਹੁੰਦਾ ਉਹ। ਆ ਵਿਚਾਲਾ ਪੱਥਾ ਪਾਉਂਦਾ, ਚੱਲ ਮਿਹਨਤ ਜ਼ਿਆਦਾ ਖਾਂਦਾ ਇਹ ਫਿਰ। ਚਲੋ ਬਾਕੀ ਹੁਣ ਤੁਹਾਨੂੰ ਮਿਲਦੇ ਆ ਜਾ ਕੇ ਉੱਧਰਲੇ ਖੇਤ, ਦੇਖੀ ਚੱਲਿਓ ਵਲੌਗ ਨੂੰ।
ਹਾਂਜੀ, ਚੱਲੀ ਜਾਂਦਾ ਕੰਮ। ਆ ਗਏ ਤੇ ਉਰਲੇ ਖੇਤ ਲਾ ਤੇ ਇਹਦੇ ਵੀ ਚਾਰ ਪੰਜ ਗੇੜੇ, ਮਤਲਬ ਘੇਰਾ ਸਿੱਧਾ ਕਰਿਆ ਹੈ ਤਾਂ ਘੇਰੇ ਸਿੱਧੇ ਕਰਨ ਦਾ ਵੀ ਪਹਿਲੀ ਗੇੜਾ ਚੱਲ ਰਿਹਾ। ਪਹਿਲਾਂ ਉਹ ਕੋਠੇ ਕਣੀ ਕਰੇ ਨੇ ਗੇੜੇ ਜਿਹੇ ਸਿੱਧੇ, ਹੁਣ ਇੱਧਰ ਨੂੰ ਇੱਧਰ ਆ ਪਹਿਲੀ ਗੇੜਾ ਲੈ ਕੇ ਚੱਲਾਂਗੇ ਉੱਧਰਲੇ ਉੱਪਰਲੇ ਘੇਰੇ ਦੇ ਹਿਸਾਬ ਨਾਲ। ਵਧੀਆ ਚੱਲੀ ਜਾਂਦਾ ਕੰਮ, ਦਿਖਾਈਏ ਤੁਹਾਨੂੰ। ਆ ਦੇਖੋ, ਐਨ ਪੂਰਾ ਓਕੇ ਚੱਲ ਰਿਹਾ, ਦੇਖੋ। ਲੋ ਜੀ, ਆਹ ਖੇਤ ਦੀ ਵੀ ਕਰਤੀ ਸਮਾਪਤੀ। ਮੈਨੂੰ ਲੱਗਦਾ ਵੱਜ ਗਏ ਸਵਾ ਅੱਠ ਹੋ ਗਏ, ਪਤਾ ਨਹੀਂ ਸਾਢੇ ਅੱਠ ਹੋ ਗਏ, ਇਹ ਨੇੜੇ ਤੇੜੇ ਜਿਹੇ ਹੋ ਗਿਆ। ਬਸ ਆਖਰੀ ਗੇੜਾ ਲਈ ਜਾਂਦੇ ਨੇ, ਇਹ ਤੋਂ ਬਾਅਦ ਚੱਲਦੇ ਆਂ ਘਰੇ ਫਿਰ। ਚਲੋ ਹੁਣ ਇੱਥੇ ਹੀ ਕਰ ਦਾਂਗੇ ਆਪਾਂ ਬਲੌਗ the and. ਚਲੋ ਜੀ, ਇੱਥੇ ਕਰਦੇ ਆਪਾਂ ਵਲੌਗ the and. ਮਿਲਾਂਗੇ ਕਿਸੇ ਹੋਰ ਵੀਡੀਓ ਦੇ ਵਿੱਚ। ਕਰਦੇ ਆਪਣੀ ਵੀਡੀਓ ਨੂੰ ਲਾਈਕ, ਚੈਨਲ ਨੂੰ ਵੀ ਕਰ ਦਿਓ ਸਬਸਕ੍ਰਾਈਬ। ਚਲੋ ਜੀ, ਮਿਲਦੇ ਕਿਸੇ ਹੋਰ ਵੀਡੀਓ ਦੇ ਵਿੱਚ। ਓਕੇ ਜੀ, ਬਾਏ, ਟਾਟਾ, ਸੀ you.